ਅੱਜ ਬਹੁਤ ਵਧੀਆ ਹੁੰਗਾਰਾ ਮਿਲਿਆ, ਕਿਉਂਕਿ ਅੱਜ ਸਵੇਰ ਦੇ 12 ਪਿੰਡਾਂ 'ਚ ਆਪਾਂ ਜਾ ਕੇ ਆਏ ਹਾਂ ਤੇ 12 ਪਿੰਡਾਂ 'ਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਰਾਏ ਸਾਹਿਬ ਨੇ ਜੋ 2 ਸਾਲ ਦੇ ਵਿੱਚ ਪਿਆਰ ਖੱਟਿਆ, ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪਿਆਰ ਖੱਟਿਆ, ਚਾਹੇ ਜ਼ੀਰੋ ਬਿੱਲ ਦੀ ਗੱਲ ਕਰੀਏ, ਚਾਹੇ ਸਕੂਲਾਂ ਦੀ ਗੱਲ ਕਰੀਏ, ਚਾਹੇ ਕਰੀਏ ਆਪਣਾ ਮੁਹੱਲਾ ਕਲੀਨਿਕ ਦੀ, ਚਾਹੇ ਗੱਲ ਕਰੀਏ ਨੌਕਰੀਆਂ ਦੀ, ਪਰ ਇਹ ਸਾਡੇ ਮੁੱਖ ਮੰਤਰੀ ਨੇ ਰਿਕਾਰਡ ਤੋੜ 2 ਸਾਲ ਦੇ ਵਿੱਚ ਕੰਮ ਕੀਤਾ। ਅੱਜ ਦੇਖੋ ਸਾਰਾ ਵੱਡਾ ਇਕੱਠ, ਜਿੱਥੇ ਜਿੱਥੇ ਆਬਾਦੀ 1000 ਪਿੰਡ ਦੀ ਆਬਾਦੀ ਹੈ, ਉੱਥੇ ਹਰ ਘਰ ਤੋਂ ਦੋ ਦੋ ਜੀ ਆ ਰਹੇ ਨੇ। ਬਹੁਤ ਵੱਡਾ ਰਿਸਪੌਂਸ ਲੋਕੀ ਦੇ ਰਹੇ ਆ ਕਿਉਂਕਿ
ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦਾ ਜੀਪੀ ਸਾਹਿਬ ਦਾ ਦੌਰਾ ਸੀ। ਤੁਸੀਂ ਦੇਖਿਆ ਅਸੀਂ ਪਿੰਡ ਸਾਨੀਪੁਰ ਹੈ। ਤੁਸੀਂ ਇੱਥੇ ਦੇਖਿਆ ਕਿ ਸਾਡੇ ਇੱਥੇ ਵਲੰਟੀਅਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ, ਪ੍ਰਬੰਧਕਾਂ ਦਾ, ਕਿ ਉਹਨਾਂ ਨੇ ਰੈਲੀ ਬਣਾਤੀ। ਤੁਸੀਂ ਰੈਲੀ 'ਚ ਇੰਨਾ ਇਕੱਠ ਹੁੰਦਾ ਜਿੰਨਾ ਇਹਨਾਂ ਨੇ ਪਿੰਡ ਵਾਲਿਆਂ ਨੇ ਕਰਤਾ। ਸੋ ਮੈਂ ਧੰਨਵਾਦ ਕਰਦਾ ਸਾਰੀ ਸਾਡੇ ਨਗਰ ਨਿਵਾਸੀ ਸਾਨੀਪੁਰਾ ਦਾ, ਸਾਡੀਆਂ ਮਾਵਾਂ ਭੈਣਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ। ਨੌਜਵਾਨ ਬੜੀ ਗਿਣਤੀ ਵਿੱਚ ਆਏ ਸੀ।
ਸਤਿ ਸ਼੍ਰੀ ਅਕਾਲ ਐਕਸੀਅਨ ਸਾਹਿਬ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਸਰ, ਇੱਥੇ ਤਾਂ ਮੈਂ ਨਾ ਮਿਨੀ ਰੋਜ਼ ਗਾਰਡਨ ਆਇਆ ਸੀ ਅੱਜ। ਇਲੈਕਸ਼ਨਾਂ 'ਚ ਸਾਰੇ ਹੀ ਆਉਂਦੇ ਆ, ਪਰ ਕੋਈ ਇਹ ਨਹੀਂ ਧਿਆਨ, ਇੱਥੇ ਤਾਂ ਬਹੁਤ ਬੁਰਾ ਹਾਲ ਆ ਜੀ। ਮੈਂ ਕਿਵੇਂ ਇਹਨੂੰ ਥੋੜਾ ਤੁਸੀਂ ਆਪ ਆ ਕੇ ਨਾ ਜੀ, ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮੈਂ ਦਿਨੇ ਟੈਲੀਫੋਨ ਕਰੂੰਗਾ। ਇਹ ਸਾਰਾ ਮੱਛਰ, ਪਾਣੀ ਹੈ ਖੜਾ ਏ, ਜਿੱਥੇ ਆਪਣਾ ਹੈ ਨਾ ਜੀ ਇਹ ਬੈਡਮਿੰਟਨ ਹਾਲ, ਉਹਦੇ ਸਾਰੇ ਹੀ ਪਿਛਲੇ ਪਾਸੇ, ਅਗਲੇ ਪਾਸੇ ਬਿਲਕੁਲ ਭਰਿਆ ਪਿਆ ਗਰਾਊਂਡ, ਕਿੱਚੜ, ਐਂ ਲੱਗਦਾ ਵੀ ਨਾਲਾ ਹੀ ਬਣ ਜਾਣਾ ਹੈ ਕਿਸੇ ਦਿਨ।
ਥੋੜਾ ਜਿਹਾ ਮੈਂ, ਹਾਂ, ਥੋੜਾ ਥੋੜਾ ਰਿਕੁਐਸਟ ਆ ਇਹਨੂੰ ਚੰਗੀ ਤਰ੍ਹਾਂ ਕਿ ਮੈਂ ਪੁਲਿਸ ਕਮਿਸ਼ਨਰ ਉਹਨਾਂ ਨੂੰ ਵੀ ਕਿਹਾ ਵੀ ਇੱਥੇ ਥੋੜਾ ਅੰਦਰ ਇੱਕ ਉਹ ਲਾਓ, ਪੁਲਿਸ ਵੀ ਲਾਓ ਵੀ ਥੋੜਾ, ਪਰ ਆਹ ਤੁਸੀਂ ਜ਼ਰੂਰ ਦੇਖੋ ਆ ਕੇ ਨਾ। ਕਿਸ ਦਿਨ ਸਵੇਰੇ ਆ ਜਾਓ। ਸਵੇਰੇ ਜਦੋਂ ਲੋਕ ਹੁੰਦੇ ਆ ਨਾ ਜੀ, ਇਕੱਲੇ ਖਾਲੀ ਤਾਂ ਬੜਾ ਬੜਾ ਵਧੀਆ ਲੱਗਦਾ, ਜਦੋਂ ਲੋਕ ਹੁੰਦੇ ਆ ਫੇਰ ਪਤਾ ਲੱਗਦਾ ਵੀ ਕੀ ਹਾਲ ਆ ਉਰੇ। ਮੈਂ ਮੰਨਦਾ ਇਹ ਗੱਲ ਵੀ ਜਿਹੜਾ ਮਿਨੀ ਰੋਜ਼ ਗਾਰਡਨ ਆ ਜੀ, ਉੱਥੇ ਜਿਹੜੀ ਫੁੱਟਫਾਲ ਆ ਉਹ ਕਾਫੀ ਆ, ਉਹਦਾ ਉਹ ਰੀਜ਼ਨ ਆ ਇੱਕ। ਤੇ ਥੋੜਾ ਜਿਹਾ ਇੱਕ ਵਾਰ ਇੱਕ ਟੀਮ ਪੂਰੀ ਲਾ ਕੇ ਨਾ ਜੀ, ਸਫਾਈ ਹੋ ਜਾਊਗੀ ਸਾਰੀ। ਤੇ ਆਪਣਾ ਇੱਥੇ ਨਾ ਪਾਣੀ ਪੂਣੀ ਕਾਫੀ ਖੜਾ ਏ। ਤੁਸੀਂ ਬਸ ਇੱਕ ਵਾਰ ਕਹਿ ਦੋਗੇ ਸਾਰਿਆਂ ਨੂੰ, ਇੰਨੇ ਨਾਲ ਠੀਕ ਹੋ ਜਾਣਾ। Mini rose garden, mini rose garden.
Children park ਦਾ ਵੀ ਕਹੋ, children park.
Thank you, thank you, thank you sir. ਇੱਕ ਗੱਲ ਹੋਰ ਬੜੀ ਵੱਡੀ ਡਿਮਾਂਡ ਆ, ਮੈਂ ਇੱਕ ਤੁਸੀਂ ਇੱਕ ਦਿਨ ਰਾਊਂਡ ਕਰਕੇ ਨਾ ਜੀ, ਇਹਨਾਂ ਦਾ ਇੱਕ ਸ਼ੈੱਡ ਚਾਹੁੰਦੇ ਆ ਕਿਸੇ ਕਿਸੇ ਪਾਸੇ ਵੀ, ਜੇ ਕੋਈ ਮੀਂਹ ਆ ਜ਼ਿਆਦਾ ਉਹ ਆ ਕਿਸੇ ਕੋਨੇ 'ਚ, ਕਿਸੇ 'ਚ ਵੀ ਜਗ੍ਹਾ 'ਚ ਇੱਕ ਇਹ ਵੀ, ਹਾਂ ਹਾਂ ਹਾਂ, ਮਿਨੀ ਰੋਜ਼ ਗਾਰਡਨ 'ਚ।
ਮਿਨੀ ਰੋਜ਼ ਗਾਰਡਨ ਕਹਿੰਦੇ ਨਾਲ, ਮਿਨੀ ਰੋਜ਼ ਗਾਰਡਨ ਚ।
ਠੀਕ ਹੈ ਸਰ, ਇਹ ਆ ਕੇ ਕਿਸੇ ਦਿਨ ਤੁਸੀਂ ਡਿਸਾਈਡ ਆਪ ਕਰ ਲਿਓ। ਠੀਕ ਹੈ, ਠੀਕ। ਮਦਨ ਲਾਲ ਨੇ, ਮੋਹਨ ਲਾਲ ਨੇ, ਐਕਸੀਅਨ ਸਰ। ਇੱਕ ਨਾ ਇੱਕ ਇੱਥੇ ਨਾ ਇੱਕ ਸ਼ੈੱਡ ਦੀ ਡਿਮਾਂਡ ਆ ਵੀ ਕਿਸੇ ਪਾਸੇ ਵੀ ਮੀਂਹ ਨੇਰੀ ਜਦੋਂ ਆ ਜਾਂਦੀ ਆ ਤੇ ਇੱਕ ਤੁਸੀਂ ਆਪਣਾ ਫੈਸਲਾ ਦੇਖ ਕੇ ਆਫੀਸਰ ਨੂੰ ਭੇਜ ਕੇ ਵੀ ਕਿੱਥੇ ਉਹ ਬਣ ਸਕਦਾ ਸ਼ੈੱਡ। ਉਹ ਸਾਰੇ ਹੀ ਬਜ਼ੁਰਗ ਇਹ ਕਹਿ ਰਹੇ ਸੀ ਤੇ ਠੀਕ ਠੀਕ, ਮਿਨੀ ਰੋਜ਼ ਗਾਰਡਨ।
Mini rose garden ਕਹਿ ਦੋ।
ਮੈਂ ਦੁਬਾਰਾ, ਮੈਂ ਤਾਂ ਹੁਣੇ ਹੀ ਫੋਨ ਕਰਕੇ ਹਟਿਆ ਉਹਨਾਂ ਨੂੰ ਪਹਿਲਾਂ ਨਾ। Okay sir, okay sir. ਮੈਂ ਰਵਨੀਤ ਬਿੱਟੂ ਬੋਲਦਾ। ਇਹ ਤਾਂ ਕੀ ਹਾਲ ਹੋਇਆ ਪਿਆ, ਜਦੋਂ ਆਪਾਂ ਬਣਾਇਆ ਸੀ ਤਾਂ ਆਪਾਂ ਕੁਝ ਹੋਰ ਸੋਚ ਕੇ, ਪਾਣੀ ਖੜਾ, ਮਤਲਬ ਇਹ ਤਾਂ ਗੰਦਾ ਨਾਲਾ ਬਣਦਾ ਜਾ ਰਿਹਾ ਇੱਧਰਲਾ ਪਾਸਾ। ਮੈਨੂੰ ਦੱਸੋ ਇਸ਼ੂ ਕੀ ਆਪਾਂ ਉੱਤੇ ਕਮਿਸ਼ਨਰ ਸਾਹਿਬ ਨੂੰ ਕਹੀਏ। ਇਹ ਸਾਰਾ ਜਿਹੜਾ ਨਾ ਜੀ ਐਂਡ ਜਿੱਥੋਂ ਦਰਵਾਜ਼ੇ ਸ਼ੁਰੂ ਆ ਤਾਂ ਸਭ ਤੋਂ ਜਿਹੜਾ ਬੈਡਮਿੰਟਨ ਹਾਲ ਆ, ਬੈਡਮਿੰਟਨ ਹਾਲ ਦੇ ਬਿਲਕੁਲ ਪਿੱਛੇ ਜਿੱਥੇ ਉਹ ਬਣਿਆ ਹੋਇਆ ਇਹ ਆਪਣਾ ਆ ਲਾਈਟਾਂ ਜਿਹੀਆਂ ਨਹੀਂ ਲੱਗੀਆਂ ਜਿੱਥੇ ਅੰਦਰ, ਉਹ ਥੱਲੇ ਤਾਂ ਦੇਖੋ ਆ ਕੇ ਨਾ ਨਰਕ ਬਣਿਆ ਪਿਆ, ਨਰਕ ਬਣਿਆ ਪਿਆ।
ਜਿਹੜਾ ਜਿਮ ਲੱਗਾ ਹੋਇਆ।
ਮੇਰੀ ਰਿਕੁਐਸਟ ਹੈ, ਮਤਲਬ ਹੋ ਜਾਂਦਾ, ਮੈਂ ਇਹ ਮੰਨਦਾ ਵੀ ਇਹਦੇ ਲੋਡ ਜ਼ਿਆਦਾ ਹੈ, ਇਹ ਨਹੀਂ ਕੋਈ ਗੱਲ ਹੈ ਵੀ ਕਿਉਂਕਿ ਗਰਾਊਂਡ ਛੋਟਾ ਹੈ, ਲੋਡ ਜ਼ਿਆਦਾ ਹੈ।
ਨਸ਼ੇ ਪੱਤੇ ਵਾਲੇ।
Right right right.
ਬਹੁਤ ਸਤਿਕਾਰਯੋਗ ਹੁਣੇ ਹੁਣੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ। ਇਹ ਡਿਸਟ੍ਰਿਕਟ ਹੈਲਥ ਆਫੀਸਰ ਰਹੇ ਹੈ ਕਾਫੀ। ਅਗਰ ਇਹਨਾਂ ਦੀਆਂ ਵੀਡੀਓਜ਼ ਦੇਖੋਗੇ, ਇੱਕ ਬਹੁਤ ਇਮਾਨਦਾਰ ਆਫੀਸਰ ਰਹੇ ਜਿਨ੍ਹਾਂ ਨੇ ਲੋਕਾਂ ਦੇ ਵਾਸਤੇ ਬੜਾ ਕੰਮ ਕੀਤਾ। ਅੱਜ ਸਾਡੀ ਪਾਰਟੀ 'ਚ ਸ਼ਾਮਲ ਹੋਏ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਅੱਜ ਲੁਧਿਆਣਾ ਡਰ ਰਿਹਾ ਹੈ ਕਿ ਪਤਾ ਨਹੀਂ ਕਿਹੜੇ ਕੋਨੇ ਤੇ ਸਾਡੀ ਚੇਨ ਕੋਈ ਖੋਹ ਕੇ ਲੈ ਕੇ, ਕਿਹੜੇ ਕੋਨੇ ਤੇ ਸਾਨੂੰ ਟੈਲੀਫੋਨ ਹੋ ਜੇ, ਲੁੱਟ ਖੋਹ ਹੋ ਜੇ। ਇਸ ਤਰ੍ਹਾਂ ਦੇ ਹਾਲਾਤ ਲੁਧਿਆਣੇ ਦੇ ਬਣ ਗਏ। ਲਾਅ ਐਂਡ ਆਰਡਰ ਦੀ ਸਥਿਤੀ ਇਹ ਹਾਲਾਤ ਹੈ। ਪੰਜਾਬ ਦਾ ਕਿਸਾਨ ਪਰੇਸ਼ਾਨ ਹੈ, ਪੰਜਾਬ ਦਾ ਵਪਾਰੀ ਪਰੇਸ਼ਾਨ ਹੈ। ਪਰ ਅਗਰ ਸੱਚੇ ਪਾਤਸ਼ਾਹ ਨੇ ਤਾਕਤ ਦਿੱਤੀ, ਮੈਂ ਲੁਧਿਆਣੇ ਦੀ ਇੰਡਸਟਰੀ ਦੀ ਚਰਚਾ ਕਰਾਂਗਾ। ਤੁਹਾਨੂੰ ਫਖਰ ਮਹਿਸੂਸ ਹੋਏਗਾ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦਾ ਐਮਪੀ ਲੜਾਈ ਲੜ ਰਿਹਾ ਹੈ ਲੁਧਿਆਣੇ ਦੇ ਲੋਕਾਂ ਦੀ। ਮੈਂ ਬੁੱਢੇ ਨਾਲੇ ਦੀ ਤੇ ਲੁਧਿਆਣੇ ਦੀ ਪੋਲਿਊਸ਼ਨ ਦੀ ਲੜਾਈ, ਯਾਨੀ ਕਿ ਦੂਸ਼ਿਤ ਵਾਤਾਵਰਣ ਦੀ ਲੜਾਈ ਲੜਾਂਗਾ। ਮੈਂ ਲੇਬਰ ਕਲਾਸ, ਰੱਬ ਵਰਗੇ ਉਹ ਬੰਦੇ ਜਿਹੜੇ ਪ੍ਰਵਾਸੀ ਹੈ ਚਾਹੇ ਪੰਜਾਬੀ ਹੈ, ਜਿਹੜੇ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਦੇ ਵਿੱਚ, ਤਰੱਕੀ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦਾ ਜੀਵਨ ਉੱਚਾ ਚੁੱਕਣ ਵਿੱਚ ਮੈਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੜਾਈ ਲੜਾਂਗਾ। ਬੇਸ਼ੱਕ ਇੱਥੇ ਡੀਐਮਸੀ ਹੈ, ਸੀਐਮਸੀ ਹੈ, ਅਪੋਲੋ ਹੈ, ਪਰ ਮੈਂ ਇੱਥੇ ਏਮਜ਼ ਵਰਗੇ ਇੰਸਟੀਟਿਊਸ਼ਨ ਲੈ ਕੇ ਆਉਣ ਦੀ, ਪੀਜੀਆਈ ਵਰਗੇ ਹਸਪਤਾਲ ਲੈ ਕੇ ਆਉਣ ਦੀ ਉਪਰਾਲਾ ਕਰਕੇ ਲੜਾਈ ਲੜਾਂਗਾ। ਇਹ ਮੇਰਾ ਵਿਜ਼ਨ ਹੈ। ਆਉਣ ਵਾਲੇ ਦਿਨਾਂ 'ਚ ਮੈਂ ਤੇ ਬਾਜਵਾ ਸਾਹਿਬ, ਅਸੀਂ ਲੁਧਿਆਣੇ ਦੇ ਪ੍ਰਤੀ ਕੀ ਕਲਪਨਾ ਕਰਦੇ ਹਾਂ, ਮੀਡੀਆ ਦੇ ਰਾਹੀਂ ਅਸੀਂ ਆਪਦਾ ਵਿਜ਼ਨ ਡਾਕੂਮੈਂਟ, ਯਾਨੀ ਕਿ ਆਉਣ ਵਾਲੇ ਸਮੇਂ 'ਚ ਸਾਡੇ ਮਨ 'ਚ ਲੁਧਿਆਣੇ ਦੇ ਪ੍ਰਤੀ ਕੀ ਸੁਪਨੇ ਹਨ, ਉਹ ਲੁਧਿਆਣੇ ਦੇ ਲੋਕਾਂ ਦੇ ਸਨਮੁਖ ਅਸੀਂ ਪੇਸ਼ ਕਰਾਂਗੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਬਰਬਾਦ ਕਰਤਾ ਪੰਜਾਬ, ਸੋਨੇ ਦੀ ਚਿੜੀਆ ਸੀ ਪੰਜਾਬ।
ਹਾਂ, ਉਹਨਾਂ ਨੇ ਉੱਠ ਜਾਣਾ। ਆਓ ਜੀ, ਆਓ। ਬੈਠੇ, ਕਿਤਨਾ ਬੈਠੇ ਨਾ? ਆ ਜਾਓ, ਚਲੋ। ਮਦਨ ਵੀ ਆ ਰਹੇ ਨਾ, ਮਦਨ ਵੀ ਆ ਰਹੇ ਆ। ਚਲੋ ਅੱਗੇ। ਜੀ, ਰਾਮ ਰਾਮ ਜੀ, ਰਾਮ ਰਾਮ, ਰਾਮ ਰਾਮ। ਨਹੀਂ, ਇੱਧਰ ਜਾਣਾ ਜੀ, ਵੈਸੇ ਕਿੱਧਰ ਹੈ? ਮਿਲੋ, ਮਿਲੋ, ਸਾਰੇ ਮਿਲੋ।
ਸਭ ਕਰ ਰਹੇ ਹੋ, ਵਾਕ ਕਰ ਰਹੇ ਹੋ, ਠੀਕ ਹੋ?
ਚਲੇ ਜਾਓ ਭਾਜੀ, ਚਲੇ ਜਾਓ।
ਮਿੰਦਰਾ ਜੀ, ਆ ਜਾਓ। ਮਿੰਦਰਾ ਜੀ, ਹੈਲੋ, ਸਾਡੇ ਪ੍ਰੈਸ ਵਾਲੇ ਦੀ।
ਮੇਰੇ
ਫੱਟੇ ਆਇਆ, ਫੱਟੇ ਫੱਟੇ ਪੁੱਛਰ ਕਰ ਪਹਿਲਾਂ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਤੁਹਾਡਾ?
ਰਾਜਾ ਵੜਿੰਗ ਜੀ, ਆਪਣੇ ਐਮਪੀ ਸੀਟ ਤੋਂ ਖੜੇ ਕਾਂਗਰਸ ਪਾਰਟੀ ਤੋਂ।
ਤੁਸੀਂ ਠੀਕ ਹੋ?
ਆਓ ਜੀ, ਸਾਡੇ ਇਹ ਭਜਨ ਮੰਡਲੀ ਬੈਠੇ ਹੈ, ਸਾਰੇ ਭਜਨ ਮੰਡਲੀ।
ਸਤਿ ਸ਼੍ਰੀ ਅਕਾਲ ਜੀ, ਨਮਸਤੇ।
ਇਹ ਰਾਜਾ ਵੜਿੰਗ ਜੀ।
ਮੈਂ ਕਿਹਾ ਕਹਿੰਦੇ ਵੜਿੰਗ ਸਾਹਿਬ ਆ ਰਹੇ ਆ। ਮੈਂ ਘਬਰਾਉਣਾ ਆਉਣਾ ਇੱਥੇ ਹੀ ਆ।
ਹਾਂਜੀ ਹਾਂਜੀ।
ਰਾਮ ਰਾਮ ਜੀ, ਰਾਮ ਰਾਮ ਜੀ। ਮੈਂ ਕਿਹਾ ਸਾਰੇ ਦੇ ਇੱਥੇ ਆਉਣਾ, ਆਣਾ ਹੀ।
ਹਾਂਜੀ ਹਾਂਜੀ।
ਠੀਕ ਹੈ।
ਵੀਰ ਜੀ, ਵੀਰ ਜੀ, ਵੀਰ ਜੀ, ਮੈਂ ਇੱਧਰ ਬਾਣੇ ਨਾ।
ਇਹ ਸਾਡੇ ਕਪੂਰ ਸਾਹਿਬ ਨੇ।
ਰਾਜਾ ਵੜਿੰਗ ਜੀ, ਆਓ ਅੱਜ ਤੱਕ ਪਾਣੀ ਪੀਣਾ ਬਹੁਤ। ਮੈਂ ਕਿਹਾ ਆਉਣਾ ਕਿੱਥੇ, ਜਾਣਾ ਕਿੱਥੇ, ਆਉਣਾ ਮੇਰੇ ਕੋਲ। ਆਓ ਜੀ, ਆਓ ਜੀ।
ਮੈਨੂੰ ਫੱਟੀਆਂ ਤੇ ਬਹਿ ਕੇ ਜਾਣਾ।
ਮੈਂ ਕਿਹਾ ਸਾਰੇ ਲੈ ਕੇ ਜਾਂਦੇ।
ਆਸ਼ੂ ਜੀ, ਭਾਰਤ ਭੂਸ਼ਣ ਆਸ਼ੂ ਜੀ ਜਿੰਦਾਬਾਦ, ਭਾਰਤ ਭੂਸ਼ਣ ਆਸ਼ੂ ਜੀ। ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ, ਰਾਜਾ ਵੜਿੰਗ, ਰਾਜਾ ਵੜਿੰਗ।
ਹੈਲੋ।
ਆਜਾ ਮਨੂ, ਆਜਾ। ਮੈਂ ਕਿਹਾ ਫੱਟਿਆਂ ਤੇ ਬਿਠਾ ਕੇ ਜਾਣਾ, ਫੱਟੇ ਤੇ ਪੈਦਲ ਨਹੀਂ ਜਾਣਾ।
ਇਦਾਂ ਜੀ, ਜੈ ਸ਼੍ਰੀ ਰਾਮ।
ਐਸਾ ਜੀ,
ਚਲੋ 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 ਚਲੋ।
ਅਸੀਂ ਇੱਥੇ ਸਾਰੀ ਜਗ੍ਹਾ
ਦਾਰਾ ਦਾਰਾ ਫੁੱਲ ਫੁੱਲ ਦੇਖੋ ਥੋੜਾ ਲੈ ਕੇ ਆਇਆ ਦਾਰੇ ਵਾਸਤੇ ਜੀ, ਲੈ ਕੇ ਆਇਆ, ਫੁੱਲ ਲੈ ਕੇ ਆਇਆ।
ਲੋਕੀ ਸੈਰ
ਕੁਰਸੀ ਤੇ ਬੈਠੀ।
ਬੋਲ ਡੰਡੀ ਸਵਾਮੀ ਮਹਾਰਾਜ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਬੈਠੋ ਜੀ, ਬੈਠੋ।
ਦਾਰਾ ਜੀ, ਆਜੋ ਆਜੋ।
ਮੈਂ ਸ਼ਾਇਦ ਥੱਲੇ ਠੀਕ ਸੀ। ਲਿਆਓ ਲਿਆਓ, ਬੜੀਆ ਸਾਹਿਬ, ਹਾਰ ਪਾਓ।
ਮੈਂ ਦੋ ਲਫ਼ਜ਼ ਹੀ ਕਹਿਣਾ, ਜ਼ਿਆਦਾ ਨਹੀਂ ਕਹਿਣੇ।
ਜਨਾਬ।
Hello hello.
ਆਪਣੇ ਏਰੀਆ ਆਸ਼ੂ ਜੀ ਦਾ ਪਤਾ ਹੀ ਹੈ, ਲੋਕੀ ਆਉਂਦੇ ਆ, ਸੈਰ ਕਰਦੇ ਆ, ਕੋਈ ਯੋਗਾ ਕਰਦਾ ਹੈ, ਕੋਈ ਪ੍ਰਾਣਾਯਾਮ ਕਰਦਾ ਹੈ। ਅਸੀਂ ਇੱਥੇ ਆ ਕੇ ਸਾਰਾ
ਬਾਬਾ ਜੀ, ਬਾਬਾ ਜੀ, ਇੱਧਰ ਆਓ। ਬਾਬਾ ਜੀ, ਇੱਧਰ ਆਓ।
ਪ੍ਰਭੂ ਦਾ ਨਾਮ ਦੇਵੀ ਇੰਡੀਆ, ਜੈਂਤੀ ਇੰਡੀਆ, ਰੋਜ਼ ਰਾਮ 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 ਰਾਮ।
ਐ ਨਾ ਭੱਜੋ। ਇੱਧਰ ਆਓ।
ਇਹ
ਤਾਰਾ ਜੀ, ਰਾਮ ਰਾਮ।
ਬਹੁਤ ਹੀ ਆਸ਼ੂ ਜੀ, ਤਮਾਮ ਸਾਰੇ ਅੱਜ ਸਾਡੇ ਸਾਥੀ ਔਰ ਕਾਂਗਰਸ ਪਾਰਟੀ ਦੇ ਨਾਲ ਜੈਕਾਰਾ ਵੀਰ ਬਜਰੰਗੇ। ਸੋ ਮੈਂ ਰਾਜਾ ਵੜਿੰਗ ਪਾਰਟੀ ਵੱਲੋਂ ਹੁਕਮ ਹੋਇਆ ਔਰ ਮੈਂ ਆਪ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੰਦੇ ਦਾ ਪਿਛੋਕੜ ਬੰਦੇ ਦੇ ਬਾਰੇ ਅੱਜ ਕੱਲ੍ਹ ਕੋਈ ਗੱਲ ਲੁਕੀ ਛਿਪੀ ਨਹੀਂ ਹੈ, ਪਤਾ ਲੱਗ ਜਾਂਦਾ ਹੈ। ਸੋ ਮੈਂ ਤਿੰਨ ਵਾਰੀ ਐਮਐਲਏ ਬਣ ਗਿਆ, ਤੀਸਰੀ ਵਾਰੀ ਇਸ ਵਾਰੀ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ, ਪ੍ਰਭੂ ਦੀ ਕਿਰਪਾ ਦੇ ਨਾਲ ਇਸ ਨਿਮਾਣੇ ਨਿਤਾਣੇ ਨੂੰ ਫੇਰ ਮਾਣ ਮਿਲਿਆ ਔਰ ਹੁਣ ਪਾਰਲੀਮੈਂਟ ਦੀ ਜਿਹੜੀ ਟਿਕਟ ਦਿੱਤੀ ਹੈ ਔਰ ਮੈਂ ਆਸ ਕਰਦਾ ਕਿ ਸੱਚੇ ਪਾਤਸ਼ਾਹ ਔਰ ਪੰਜਾਬ ਦੇ ਲੋਕ ਔਰ ਲੁਧਿਆਣੇ ਦੇ ਲੋਕ ਕਿਰਪਾ ਕਰਨਗੇ। ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਸੀਂ ਮਾਣ ਮਹਿਸੂਸ ਕਰੋਗੇ ਅਗਰ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਏਗਾ। ਇਹ ਮੈਂ ਇੰਸ਼ੋਰੈਂਸ ਦੇਣਾ ਚਾਹੁੰਦਾ ਹਾਂ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਦੋਂ ਰੋਜ਼ਾਨਾ ਤੁਹਾਨੂੰ ਦੇਸ਼ ਦਾ ਸੈਸ਼ਨ ਚੱਲੇਗਾ ਤੇ ਰਾਜਾ ਵੜਿੰਗ ਲੁਧਿਆਣੇ ਦੀ ਗੱਲ ਕਰਦਾ ਨਜ਼ਰ ਆਏਗਾ।
ਦੇਖ ਲਿਆ ਮੈਂ
ਦੇਸ਼ ਦੇ ਹਰੇਕ ਮੈਂਬਰ ਆਫ ਪਾਰਲੀਮੈਂਟ ਦੇ ਕੰਨ ਵਿੱਚ ਲੁਧਿਆਣਾ, ਲੁਧਿਆਣਾ ਗੂੰਜੇਗਾ ਔਰ ਲੁਧਿਆਣਾ ਦੀਆਂ ਜਿਹੜੀਆਂ ਤਮਾਮ ਦਿੱਕਤਾਂ ਹੈ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ, ਕਿਉਂਕਿ ਬਾਣੀ ਚ ਆਉਂਦਾ, ਕਰੇ ਕਰਾਵੇ ਆਪੇ ਆਪ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਪਤਾ ਨਹੀਂ ਹੁੰਦਾ। ਸੋ ਮੇਰੇ ਮਨ 'ਚ ਜੋ ਸੁਪਨਾ ਹੈਗਾ, ਕਿਉਂਕਿ ਹਜੇ ਰਾਜਨੀਤੀ ਦਾ ਪੜਾਅ ਲੰਮਾ ਹੈ, ਲੰਮਾ ਤੈਅ ਕਰਨਾ ਹੈ, ਹਜੇ ਕੇਵਲ 46 ਸਾਲ ਦੀ ਉਮਰ ਹੈ। ਸੋ ਇਹ ਨਹੀਂ ਗਾ ਕਿ ਇੱਕ ਵਾਰੀ ਵੋਟਾਂ ਲੈ ਕੇ ਤੇ ਮੁੜ ਕੇ ਫਿਰ ਲੱਭਿਆ ਨਹੀਂ ਹੋਣਾ, ਕਿਉਂਕਿ ਰਾਜਨੀਤੀ ਦੇ ਵਿੱਚ ਜੇ ਬੰਦੇ ਦਾ ਕਰੈਕਟਰ ਖਰਾਬ ਹੋ ਗਿਆ ਤੇ ਫਿਰ ਬੰਦੇ ਦਾ ਸਭ ਕੁਝ ਖਰਾਬ ਹੋ ਗਿਆ, ਫਿਰ ਉਸਦੀ ਇਮੇਜ ਖਰਾਬ ਹੋ ਗਈ। ਸੋ ਉਹ ਸੁਪਨਾ ਮੇਰਾ ਲੁਧਿਆਣੇ ਨੂੰ ਕਿਸੇ ਨਾ ਕਿਸੇ ਦਿਨ ਦੇਸ਼ ਦੇ ਨਕਸ਼ੇ ਤੇ, ਇਹ ਮੇਰੀ ਮਨੋਕਾਮਨਾ ਪੂਰੀ ਰਹੇ, ਮੇਰੀ ਇੱਛਾ ਰਹੇਗੀ। ਬਹੁਤ ਸਾਰੇ ਮੁੱਦੇ ਨੇ, ਫਿਰ ਉਹ ਤੁਹਾਡੇ ਨਾਲ ਅੱਗੇ ਭਾਸ਼ਣ ਜਦੋਂ ਕਰਾਂਗੇ, ਗੱਲਾਂ ਬਾਤਾਂ ਕਰਾਂਗੇ। ਇੰਡਸਟਰੀ ਦਾ ਮੁੱਦਾ ਹੈ, ਪੋਲਿਊਸ਼ਨ ਦਾ ਮੁੱਦਾ ਹੈ, ਹੈਲਥ ਸਿਸਟਮ ਨੂੰ ਲੈ ਕੇ ਬਹੁਤ ਸਾਰੇ ਇਸ਼ੂਜ਼ ਨੇ, ਲਾਅ ਐਂਡ ਆਰਡਰ the issue ਹੈਗਾ, ਅੱਜ ਅਵਾਰਾ ਪਸ਼ੂਆਂ ਦਾ ਬਹੁਤ ਵੱਡਾ ਲੁਧਿਆਣੇ ਦੇ ਵਿੱਚ ਇਸ਼ੂ ਹੈ, ਡਰੱਗਸ ਦਾ ਬਹੁਤ ਵੱਡੇ ਇਸ਼ੂਜ਼ ਨੇ। ਸੋ ਹਾਂ, ਅਵਾਰਾ ਕੁੱਤੇ, ਅਵਾਰਾ ਪਸ਼ੂ, ਸੋ ਇਹਨਾਂ ਬਾਰੇ ਫਿਰ ਕਿਸੇ ਦਿਨ ਅਸੀਂ ਆਪਦਾ ਲੁਧਿਆਣਾ ਵਿਜ਼ਨ ਇੱਕ ਜਿਹੜਾ ਹੈਗਾ, ਕੋਈ ਡਾਕੂਮੈਂਟਰੀ ਆਉਣ ਵਾਲੇ ਸਮੇਂ 'ਚ ਰਿਲੀਜ਼ ਕਰਾਂਗੇ ਕਿ ਇਹ ਸਾਡਾ ਸੰਕਲਪ ਹੈਗਾ। We will try to ਕਿ ਅਸੀਂ ਇਹਦੇ ਤੇ, ਇਹਨਾਂ ਇਸ਼ੂਜ਼ ਤੇ ਅਸੀਂ ਗੱਲ ਕਰੀਏ। So thank you so much. ਵੈਸੇ ਤਾਂ ਮੈਂ ਸੈਰ ਕਰ ਰਿਹਾ ਸੀ ਕਿ ਨਾਲ ਸਾਰੇ ਦੇ ਦਰਸ਼ਨ ਕਰ ਲੂੰਗਾ, ਬਟ ਉਹ ਮਾਈਕ ਵਾਲਾ ਜਿਹੜਾ ਕੰਮ ਹੈ, ਜਦੋਂ ਲੀਡਰ ਨੂੰ ਮਾਈਕ ਮਿਲ ਜੇ ਤਾਂ ਫਿਰ ਛੱਡਦਾ ਨਹੀਂ। ਸੋ ਇਹ ਸਾਡੀ ਵੀਕਨੈਸ ਹੈ। ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਵਾਮੀ ਮਹਾਰਾਜ।
ਰਾਧੇ ਰਾਧੇ। ਰਾਧੇ ਰਾਧੇ। ਰਾਧੇ ਰਾਧੇ। ਜੈ ਸ਼੍ਰੀ ਰਾਮ।
ਮਾਤਾ ਰਾਣੀ ਕੀ
Sorry, sorry, sir.
ਅਰੇ ਰਾਜਾ ਸਾਹਿਬ, ਇੱਧਰ ਆਓ ਮੇਰੇ ਨਾਲ। ਇੱਧਰ ਆਓ, ਇੱਧਰ। ਤੁਹਾਨੂੰ ਪਾਣੀ ਦਾ ਜਾਪ ਕਰਾਈਏ, ਆਇਓ। ਰੈਡੀ, ਗੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਇੱਕ, ਦੋ, ਤਿੰਨ, ਚਾਰ, ਛੇ, ਸੱਤ, ਅੱਠ, ਨੌ।
ਏ ਚਿੰਤਪੁਰਨੀ ਬਾਈ ਦਾ।
ਲੋ ਇੱਕ ਮਿੰਟ, ਇਹਨਾਂ ਨੂੰ ਇਫੈਕਟਿਵ ਕਰਕੇ ਤਾਂ ਭੇਜਣਾ ਕਿ ਰੋਡ ਤੇ ਕਹਿੰਦੇ ਹੀ ਰਹਿਣਾ।
ਜੀ, ਇੱਕ ਸ਼ੇਰ ਹੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਏਦਾਂ ਹੀ ਰਹਿਣਾ।
ਸੁਣੋ ਜੀ, ਸ਼ੇਰ ਸੁਣੋ ਜੀ, ਸ਼ੇਰ। ਜ਼ਿੰਦਗੀ 'ਚ ਕਦੇ ਹਿੰਮਤ ਨਾ ਹਾਰੋ। ਜ਼ਿੰਦਗੀ 'ਚ ਕਦੇ ਹਿੰਮਤ ਨਾ ਹਾਰੋ ਤੇ ਰੱਬ ਨੂੰ ਵੀ ਨਾ ਵਿਸਾਰੋ। ਹੱਸਦੇ ਖੇਡਦੇ ਜ਼ਿੰਦਗੀ ਗੁਜ਼ਾਰੋ। ਦੁੱਖਾਂ ਦਾ, ਮੁਸ਼ਕਲਾਂ ਦਾ ਜੇ ਕਰਨਾ ਜੇ ਖਾਤਮਾ, ਹਰ ਵੇਲੇ ਕਹਿੰਦੇ ਰਹੋ, ਤੇਰਾ ਸ਼ੁਕਰ ਹੈ ਪਰਮਾਤਮਾ।
ਬਠਿੰਡੇ ਵਿੱਚ ਖੁੱਲ੍ਹਿਆ। ਸਾਰੇ ਵਰਕਰਾਂ ਦੇ ਵਿੱਚ ਬਹੁਤ ਜੋਸ਼ ਹੈਗਾ, ਬਹੁਤ ਜਜ਼ਬਾ ਹੈਗਾ। ਭਾਵੇਂ ਦਫ਼ਤਰ ਅੱਜ ਖੁੱਲ੍ਹਿਆ, ਲੇਕਿਨ ਡੇਢ ਮਹੀਨੇ ਤੋਂ ਸਾਰੇ ਵਰਕਰ ਜ਼ਮੀਨ ਤੇ ਉਤਰੇ ਹੋਏ ਨੇ ਤੇ ਬਹੁਤ ਹੀ ਜੋਸ਼ ਦੇ ਨਾਲ, ਮਿਹਨਤ ਦੇ ਨਾਲ ਤੇ ਭਰਵਾਂ ਹੁੰਗਾਰਾ ਜਿਹੜੇ ਪਿੰਡ 'ਚ, ਜਿਹੜੇ ਸ਼ਹਿਰ 'ਚ ਜਾਈਏ, ਜਿਹੜਾ ਮੈਨੂੰ ਮਿਲ ਰਿਹਾ, ਅੱਜ ਸਾਡੇ ਵਰਕਰਾਂ ਨੂੰ ਵੀ ਮਿਲ ਰਿਹਾ ਹੈ, ਕਿਉਂਕਿ ਪਿਛਲੇ 7 ਸਾਲਾਂ 'ਚ ਲੋਕਾਂ ਨੇ ਜਿੱਥੋਂ ਪੰਜਾਬ ਦੀ ਸਾਰੀ ਪਾਰਟੀ ਦੀ ਸਰਕਾਰਾਂ ਦੇਖ ਲਿੱਤੀਆਂ ਨੇ, ਲੋਕਾਂ ਦੀ ਕੋਈ ਸੁਣਵਾਈ ਨਹੀਂ, ਡਿਵੈਲਪਮੈਂਟ ਨਾਮ ਦੀ ਤਾਂ ਚੀਜ਼ ਨਹੀਂ, ਜਦ ਤਨਖਾਹਾਂ ਦੇਣ ਵਾਸਤੇ ਸਰਕਾਰ ਕੋਲ ਪੈਸੇ ਨਹੀਂ ਰਹੇ। ਅੱਜ ਪੰਜਾਬ ਦੇ ਜੋ ਹਾਲਾਤ ਪੈਦਾ ਹੋ ਗਏ ਨੇ, ਮੈਂ ਕਹਿੰਦੀ ਲੋਕੀ ਇਸ ਵਾਰੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਤੱਕੜੀ ਨੂੰ ਵੋਟ ਪਾਉਣਗੇ, ਤਾਂ ਕਿ ਉਹ ਦਿਨ ਵਾਪਸ ਆਉਣ ਜਿੱਥੇ ਵਿਕਾਸ, ਤਰੱਕੀ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਸੋਚ ਦੇ ਨਾਲ ਸਰਕਾਰਾਂ ਚੱਲਦੀਆਂ। ਸਭ ਤੋਂ ਵੱਡਾ ਮੁੱਦਾ ਪੰਜਾਬ ਵਿੱਚ ਇੱਕ ਤਾਂ ਲਾਅ ਐਂਡ ਆਰਡਰ ਤੇ ਹੈਗਾ, ਜਿੱਥੇ ਲੁੱਟਾਂ ਖੋਹਾਂ, ਫਿਰੌਤੀਆਂ। ਤੁਹਾਨੂੰ ਹੈਰਾਨ ਹੋਊਗਾ ਕਿ ਸ਼ਹਿਰਾਂ 'ਚ ਤਾਂ ਜਿਹੜੇ ਹਾਲਾਤ ਨੇ, ਅੱਜ ਬਠਿੰਡੇ ਹਲਕੇ 'ਚ ਕੱਲ੍ਹ ਰਾਤ ਨੂੰ ਕਿਹੜਾ ਹਾਦਸਾ ਵਾਪਰਿਆ, ਤੁਹਾਨੂੰ ਦੱਸਿਆ ਬਬਲੀ ਜੀ ਨੇ ਕਿ ਜਦ ਕੋਡ ਆਫ ਕੰਡਕਟ ਲੱਗਿਆ, ਜਦ ਹਾਈਟਨਡ ਸਿਕਿਉਰਿਟੀ ਹੁੰਦੀ ਹੈ, ਜਦ ਇਹੋ ਜਿਹੇ ਸਮੇਂ 'ਚ ਰਾਤ ਦੇ ਜਾ ਕੇ ਸ਼ਰੇਆਮ ਇਹੋ ਜਿਹੀ ਗੁੰਡਾਗਰਦੀ ਹੁੰਦੀ ਹੈ, ਗੋਲੀਆਂ ਚੱਲਦੀਆਂ ਨੇ, ਤਾਂ ਫਿਰ ਵੋਟਾਂ ਤੋਂ ਪਹਿਲੇ ਤੇ ਵੋਟਾਂ ਤੋਂ ਬਾਅਦ ਕੀ ਹਾਲਾਤ ਨੇ, ਲੋਕਾਂ ਨੂੰ ਪੁੱਛੋ। ਅੱਜ ਪਿੰਡਾਂ ਵਿੱਚ ਵੀ ਆਹ ਹਾਲਾਤ ਨੇ ਕਿ ਜੇ ਆਪਣਾ ਘਰ ਛੱਡ ਕੇ ਬੰਦਾ ਕੋਈ 2 ਘੰਟੇ ਵਾਸਤੇ ਵੀ ਬੀਬੀਆਂ ਕਿਤੇ ਬਾਹਰ ਨਿਕਲ ਜਾਣ, ਤਾਂ ਘਰੋਂ ਵੀ ਲੁੱਟਾਂ ਖੋਹਾਂ ਹੋ ਜਾਂਦੀਆਂ। ਸੋ ਲਾਅ ਐਂਡ ਆਰਡਰ ਦਾ, ਕਤਲ, ਫਿਰੌਤੀਆਂ, ਗੈਂਗਸਟਰ, ਇੱਕ ਪਾਸੇ ਇਹਦੇ ਨਾਲ ਲੋਕੀ ਦੁਖੀ ਨੇ, ਜਿਹਦੇ ਕਰਕੇ ਸਾਡੀ ਇੰਡਸਟਰੀ ਵੀ ਭੱਜੀ ਜਾ ਰਹੀ ਹੈ, ਤੇ ਦੂਜੇ ਪਾਸੇ ਅੱਜ ਨਸ਼ਿਆਂ ਦਾ ਜੇ ਹਾਲ ਹੋਇਆ ਪਿਆ ਹੈ।
ਬੜਾ ਵਧੀਆ ਜਿਹੜਾ ਇਕੱਠ ਹੈ, ਬੀਬੀਆਂ ਭੈਣਾਂ ਦਾ, ਨੌਜਵਾਨਾਂ ਦਾ, ਸਾਰੇ ਵੀਰਾਂ ਦਾ ਇੱਥੇ ਆਉਣਾ, ਉਹਦੇ ਤੋਂ ਸਪਸ਼ਟ ਹੈ ਕਿ ਲੋਕਾਂ ਦਾ ਹੁੰਗਾਰਾ ਕਿਸ ਤਰਫ ਹੈ ਔਰ ਲੋਕ ਕੀ ਚਾਹੁੰਦੇ ਨੇ। ਇਸ ਕਰਕੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਇਹ ਇਲਾਕਾ ਗੜ੍ਹ ਰਿਹਾ ਹੈ। ਹਾਂਜੀ, ਇੱਥੋਂ ਸਰਦਾਰ ਆਤਮਾ ਸਿੰਘ ਜੀ, ਬੀਬੀ ਉਪਿੰਦਰਜੀਤ ਕੌਰ ਜੀ, ਲੰਬਾ ਸਮਾਂ ਇੱਥੋਂ ਉਹਨਾਂ ਨੂੰ ਮਾਣ ਮਿਲਦਾ ਰਿਹਾ ਹੈ। ਇਸ ਕਰਕੇ ਇਹ ਇੱਥੇ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ ਕਿ ਬਾਕੀ ਜਿਹੜਾ ਹੈ ਕਿ ਅੱਜ ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਹੈ, ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ, ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ ਬੁਲੰਦ ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ। ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਾ ਮੇਰੀ ਕਾਰਗੁਜ਼ਾਰੀ ਬਾਰੇ, ਮੇਰੇ ਸੁਭਾਅ ਬਾਰੇ, ਹਾਂਜੀ, ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਕਿਸ ਤਰ੍ਹਾਂ ਵਿਚਰਦਾ ਹਾਂ, ਕਿਸ ਤਰ੍ਹਾਂ ਲੋਕਾਂ ਨਾਲ ਸਾਂਝ ਰੱਖਦਾ ਹਾਂ, ਤੇ ਕਿਸੇ ਨੂੰ ਓਹਲਾ ਨਹੀਂ। ਇਸੇ ਕਰਕੇ ਮੈਂ ਤੇ ਵੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਹੈ, ਜੇ ਮੇਰੀ ਕਾਰਗੁਜ਼ਾਰੀ ਚੰਗੀ ਹੈ, ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੱਬੇ ਗਿਆ ਹਾਂ, ਜਾਂ ਮੈਂ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ, ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ, ਚਾਹੇ ਪੰਥ ਦੀ ਗੱਲ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਕਿਸੇ ਵੀ ਵਰਗ ਦੀ ਗੱਲ ਹੋਵੇ, ਬੜੇ ਮਸਲੇ ਆ, ਜੇ ਉਹ ਗਿਣਨ ਲੱਗਾਂਗੇ ਤਾਂ ਬਹੁਤ ਲੰਬੀ ਲਿਸਟ ਹੈ। ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਆ, ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਆ, ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਦਾ। ਕਿਸੇ ਨਾ ਕਿਸੇ ਨੂੰ ਉਹਨਾਂ ਦਾ ਵਾਰਸ ਬਣਨਾ ਪਊ। ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ, ਚਾਹੇ ਕਿਸਾਨੀ ਦੇ ਆ, ਮਜ਼ਦੂਰਾਂ ਦੇ, ਵਪਾਰੀਆਂ ਦੇ ਆ, ਉਹ ਤੇ ਹੈਗੇ ਹੀ ਹੈਗੇ ਆ, ਜਾਂ ਜਿਹੜੇ ਡਿਵੈਲਪਮੈਂਟ ਦੇ ਨਾਲ ਆ, ਉਹ ਵੀ ਹੈਗੇ ਆ। ਨਰੇਗਾ ਜਿਹੜੀ ਹੈ, ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ, ਹਾਂਜੀ, ਚਾਹੇ ਰਾਸ਼ਨ ਦੀ ਗੱਲ ਹੈ, ਸਕੀਮ ਹੈ ਉਹ, ਕਿਉਂਕਿ ਉਹਦਾ ਮੁਲਾਂਕਣ ਕਰਨਾ, ਉਹਦੀ ਜਿਹੜੀ ਹੈ ਸਰਵੇਲੈਂਸ ਕਰਨੀ ਜਿਹੜੀ ਹੈ, ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ। ਉੱਥੇ ਕਿਸੇ ਨੂੰ ਕੁਤਾਹੀ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੋਂ ਤੱਕ ਪਹੁੰਚੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲ੍ਹਣਾ ਚਾਹੀਦਾ ਕਿ ਜਿਹਦੇ ਨਾਲ ਸਾਰੇ ਭਾਈਚਾਰੇ, ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ। ਉਹ ਹੈਗਾ ਆ ਕਿ ਜਿਹੜਾ ਵਾਹਗਾ ਬਾਰਡਰ ਹੈ, ਜਿੱਥੋਂ ਪਾਕਿਸਤਾਨ, ਮੱਧ ਏਸ਼ੀਆ, ਅਰਬ ਕੰਟਰੀਜ਼, ਅਫਗਾਨਿਸਤਾਨ ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਜਿਹੜੀਆਂ ਵਸਤਾਂ ਨੇ ਇੱਥੋਂ ਜਿਹੜੀਆਂ ਪੈਦਾ ਹੁੰਦੀਆਂ ਨੇ, ਉਹ ਉੱਥੇ ਪਹੁੰਚ ਸਕਣ, ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ, ਵਧੀਆ ਰੇਟ ਮਿਲ ਸਕਣ। ਤੇ ਉਹ ਜਿਹੜਾ ਇੰਟੀਗ੍ਰੇਟਡ ਚੈੱਕ ਪੋਸਟ ਹੈ ਵਾਹਗਾ ਦੀ, ਅਟਾਰੀ ਬਾਰਡਰ ਦੀ, ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ।